ਜੋ ਕਮਿਸ਼ਨਰ ਸਾਹਿਬ ਸਰ ਰঞ্জੀਤ ਸਿੰਘ ਜੀ ਢਿੱਲੋਂ ਦੀਆਂ ਹਦਾਇਤਾਂ ਦੇ ਉੱਤੇ ਅੱਜ ਐਲੀਵੇਟ ਰੋਡ ਦੇ ਉੱਤੇ ਓਵਰ ਸਪੀਡ ਤੇ ਜਿਹੜੇ ਵਿਦਆਊਟ ਹੈਲਮਟ ਜਿਹੜੇ ਚੱਲਦੇ ਨੇ ਉਹਨਾਂ ਦੇ ਤੇ ਹੈਲੋ ਉਹਨਾਂ ਦਾ ਜਿਹੜਾ ਅਸੀਂ ਜਿਹੜਾ ਨਾਕਾ ਲਾ ਕੇ ਚਲਾ ਰਹੇ ਆ ਇਹ ਲੋਕਾਂ ਦੀ ਭਲਾਈ ਵਾਸਤੇ ਦੇਖੋ ਜੇ ਓਵਰ ਸਪੀਡ ਚੱਲਦੇ ਆ ਜੇ ਨਹੀਂ ਕੋ ਡਿੱਗ ਕੇਗਾ ਸਿਰ 'ਚ ਸੱਟ ਲੱਗੇ ਕੀ ਉਹਦਾ ਨੁਕਸਾਨ ਹੋਏਗਾ ਔਰ ਵੇਖੋ ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਦੋਂ ਦੇ ਇਹ ਹੈਲਮਟ ਸੀਟ ਬੈਲਟ ਦੇ ਚਲਾਨ ਹੋਣੇ ਸ਼ੁਰੂ ਹੋ ਗਏ ਉਹਨਾਂ ਦੀ ਮੌਤਾਂ ਦੀ ਗਰ ਘਟੀ ਹੈ। ਇਸ ਕਰਕੇ ਰੋਡ ਸੇਫਟੀ ਦੇ ਤਹਿਤ ਵਿਦਾਊਟ ਜਿਹੜੇ ਆ ਹੈਲਮਟ ਜਿਹੜੇ ਉਹਨਾਂ ਦੇ ਮੈਕਸਿਮਮ ਚਲਾਨ ਕੀਤੇ ਜਾ ਰਹੇ ਆ। ਅਮਰਸਰ ਸਾਹਿਬ ਸ਼ਹਿਰ ਦੇ ਵਿੱਚ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਜਿਹੜਾ ਵੀ ਬੰਦਾ ਸ਼ਹਿਰ ਦੇ ਵਿੱਚ ਵਿਦਾਊਟ ਹੈਲਮਟ ਆਏਗਾ ਉਸ ਦਾ ਚਲਾਨ ਕੀਤਾ ਜਾਏਗਾ। ਸਰ ਜਾਂ ਪੱਕ ਬਣੇਗਾ ਜਾਂ ਹੈਲਮਟ ਪਾਏਗਾ ਦੋ ਹੀ ਚੀਜ਼ਾਂ ਨੇ ਕਿ ਜਾਂ ਬੰਦਾ ਪੱਕਾ ਬਨੇਗਾ ਜਾਂ ਹੈਲਵਟ ਪਾਏਗਾ ਇਸ ਮਾਨ ਜੋ ਕਮਿਸ਼ਨ ਸਾਧੀਆਂ ਸਖਤ ਹੈ ਸਰ ਜਿਹੜੇ ਜੋ ਓਵਰ ਸਪੀਡ ਜਾ ਰਹੇ ਨੇ ਉਹਨਾਂ ਦੇ ਕਿੰਨਾ ਦਾ ਚਲਾਨ ਆ ਕੀ ਕਿੰਨਾ ਦਾ ਜਰੂਰੀ ਓਵਰ ਸਪੀਡ ਜਿਹੜੇ ਓਵਰ ਸਪੀਡ ਨੇ ਉਹਨਾਂ ਦਾ ਚਲਾਨ ਜਿਹੜਾ ਆ ਉਹ ਅਸੀਂ ਕਰ ਰਹੇ ਆ ਉਹਨਾਂ ਦਾ ਚਲਾਨ ਜਿਹੜਾ ਕੋਡ ਦਾ ਕਰਦੇ ਉਹ ਕੋਡ ਚ ਭੁਗਤ ਤੇ ਜਿਹੜਾ ਸਰ ਆਨਲਾਈਨ ਚਲਾਨ ਨੇ ਉਹ ਕਿਹਨਾ ਕਿਹਨਾ ਦੇ ਚਲਾਨ ਆਨਲਾਈਨ ਜਾਂ ਸੀਟ ਬਿਲਡਰ ਆ ਜੀ ਮਸ਼ੀਨ ਦੇ ਨਾਲ ਹੀ ਕਰਦੇ ਜਿਹਦੀ ਗੂਗਲ ਪੇਮੈਂਟ ਹੁੰਦੀ ਆ विदाउट हेलमेट 1000 ਰੁਪਿਆ ਜੁਰਮਾਨਾ ਜੀ ਉਹਦੀ ਅਸੀਂ ਜਿਹੜੀ ਆ ਗੂਗਲ ਪੇਮੈਂਟ ਦੇ ਰਾਹੀਂ ਕਰ ਰਹੇ ਆ ਜਿਹੜਾ ਸੀਟ ਬੈਲਟ ਦਾ ਵਾ ਉਹ 500 ਰੁਪਿਆ ਜੁਰਮਾਨਾ ਜੀ ਉਹਦੀ ਅਸੀਂ ਕਰ ਰਹੇ ਆ ਜੀ ਇਸ ਤਰ੍ਹਾਂ ਜਿਹੜੇ ਜਿਹੜੀਆਂ ਵੱਖ-ਵੱਖ ਨੇ ਜਿਨ੍ਹਾਂ ਦੇ ਵਿੱਚ ਗੂਗਲ ਪੇਮੈਂਟ ਦੇ ਜੁਰਮਾਨੇ ਉਹਨਾਂ ਨੇ ਅਸੀਂ ਕਰ ਰਹੇ ਆ ਤਾਂ ਕਈਆਂ ਲੋਕਾਂ ਕੋਲ ਜਿਹੜਾ ਦੂਜੀ ਆ ਪੇਮੈਂਟ ਜਿਆਦਾ ਹੈਵੀ ਹੋਣ ਕਰਕੇ 5000 10000 ਰੁਪਿਆ ਉਹਦੀ ਜਿਹੜੀ ਆ ਪੇ ਨਾ ਕਰ ਕਰਕੇ ਉਹਨਾਂ ਕੋਲ ਗੂਗਲ ਪੇਮੈਂਟ ਵੀ ਨਹੀਂ ਕਰ ਸਕਦੇ ਉਹਨਾਂ ਦੇ ਫਿਰ ਕੋਟ ਦੇ ਕਰਦੇ ਜਾਕੂਦਾਂ ਜਿਹੜੇ ਬੁਲਟ ਪਟਾਕੇ ਵਾਲੇ ਅਜੇ ਵੀ ਲੋਕ ਚਲਾ ਰਹੇ ਨੇ ਉਹਨਾਂ ਦਾ ਬੋਲਰ ਕਾਕਿਆਂ ਵਾਲਾ ਜਿਹੜਾ ਜੀ ਉਹਨਾਂ ਨੂੰ ਅਸੀਂ ਬਾਉਂਡ ਕਰ ਦਿੰਨੇ ਆ ਤੇ ਉਹਨਾਂ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਹੈ ਜੀ ਥੈਂਕ ਯੂ